ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਅੱਛਾ, ਵਲੌਗ ਮੈਂ ਵਿੱਚੋਂ ਇੱਕ ਮਿਸ ਹੋਇਆ ਵਾ ਤੇ ਉਹਦਾ ਕਾਰਨ ਵੀ ਤੁਹਾਨੂੰ ਵਿਖਾਉਣਾ ਕਿ ਕਿਉਂ ਮਿਸ ਹੋਇਆ, ਕਿਉਂਕਿ ਸਾਡੇ ਘਰ ਬਹੁਤ ਰੌਲਾ ਰੱਪਾ ਚੱਲਣ ਡਿਆ, ਵੀਡੀਓ ਰਿਕਾਰਡ ਹੀ ਨਹੀਂ ਕੀਤੀ ਜਾਂਦੀ। ਮਿਸਤਰੀਆਂ ਦੇ, ਕੀ ਕਹਿੰਦੇ ਹੁੰਦੇ ਆ, ਰੰਬੇ ਆਰੀਆਂ ਚੱਲੀ ਜਾਂਦੇ ਆ, ਕੀ ਕੀ ਪਾਂ ਪਾਂ ਹੋਈ ਜਾਂਦੀ ਆ ਤੇ ਸਮਝ ਨਹੀਂ ਲੱਗਦੀ। ਬਾਕੀ ਨਾ ਇੱਕ ਕਮੈਂਟ ਆਇਆ ਸੀਗਾ ਮੇਰੀ ਵੀਡੀਓ ਦੇ ਥੱਲੇ, ਇੱਕ ਨਹੀਂ ਆਇਆ, ਦੋ ਤਿੰਨ ਆਏ, ਤਾਂ ਮੈਨੂੰ ਉਹਦੇ ਰਿਗਾਰਡਿੰਗ ਨਾ ਇੰਸਟਾਗ੍ਰਾਮ ਤੇ ਮੈਸੇਜ ਵੀ ਆਇਆ ਸੀ। ਤੇ ਆਇਆ ਜਿਹਦਾ ਕਰਕੇ ਉਹ ਆਂਟੀ ਆਵੇ ਇੱਥੇ ਖਲੋਤੀ ਆ। ਆਂਟੀ ਜੀ, ਆਂਟੀ ਜੀ, ਇੱਧਰ ਕੋ ਮੂੰਹ ਕਰੋ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਮੈਂਟ ਪੜ੍ਹਦੇ ਨੇ ਤੁਸੀਂ?
ਹਾਂ।
ਪੜ੍ਹੇ ਕਮੈਂਟ ਸਾਰੇ? ਫਿਰ ਦੱਸੋ, ਤੁਹਾਡੇ ਰਿਲੇਟਡ ਇੱਕ ਕਮੈਂਟ ਆਇਆ, ਕੀ ਕਮੈਂਟ ਆਇਆ? ਨਹੀਂ, ਵਧੀਆ ਨਹੀਂ ਆਏ, ਤੁਸੀਂ ਨਹੀਂ ਪੜ੍ਹਦੇ, ਫਿਰ ਇੱਥੋਂ ਪਤਾ ਲੱਗਦਾ। 2 ਮਿੰਟ ਰੁਕ ਜਾਓ, 2 ਮਿੰਟ ਕੰਮ ਛੱਡ ਕੇ ਪਹਿਲਾਂ ਦੱਸੋ ਮੈਨੂੰ।
ਵਧੀਆ ਆਉਂਦੇ ਆ।
ਨਹੀਂ, ਕੀ ਵਧੀਆ ਕਮੈਂਟ ਤੇ ਆਉਂਦੇ ਆ, ਇੱਕ ਕਮੈਂਟ ਆਇਆ ਤੁਹਾਡੇ ਲਈ ਦੋ ਤਿੰਨ, ਕੀ ਆਏ ਆ ਦੱਸੋ ਫਿਰ।
ਉਹਦਾ ਨਹੀਂ ਮੈਨੂੰ ਇੰਨਾ ਕੁ ਪਤਾ।
ਝੂਠ ਹੀ ਬੋਲੀ ਜਾਂਦੇ, ਪੜ੍ਹਦੇ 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 ਕਿਤੇ।
ਜਿਹੜੇ ਮੈਨੂੰ ਆਉਂਦੇ, ਵਧੀਆ ਆਉਂਦੇ ਆ।
ਲੈ। ਮੰਮੀ ਜੀ।
ਸਾਰਿਆਂ ਲਈ।
ਅੰਮੀ।
ਝੂਠ ਨਹੀਂ ਮੈਂ ਬੋਲੇ ਕੀ, ਉਹ ਨਹੀਂ ਮੈਂ ਪੜ੍ਹੇ ਜਿਹੜੇ ਤੂੰ ਦੱਸਣ ਡਿਆ।
ਤੇ ਫੇਰ ਤੁਸੀਂ ਸਾਰੇ ਕਿੱਦਾਂ ਪੜ੍ਹਦੇ ਆ, ਮੈਨੂੰ ਦੱਸ।
ਸਾਰੇ ਪੜ੍ਹ ਲਈਦੇ ਆ।
ਕਮੈਂਟ ਪਤਾ ਕੀ ਆਇਆ ਵਾ?
ਵੇਖੀ ਦੀ।
ਕਮੈਂਟ ਪਤਾ ਕੀ ਆਇਆ? ਕਹਿੰਦੇ ਜਿਹੜੀ ਵੀਡੀਓ, ਜਦੋਂ ਵੀਡੀਓ ਬਣਾਉਂਦੇ, ਆਂਟੀ ਪੌੜੀਆਂ 'ਚ ਹੀ ਬੈਠੀ ਹੁੰਦੀ, ਤੁਸੀਂ ਕੁਰਸੀ ਨਹੀਂ ਦਿੰਦੇ ਆਂਟੀ ਨੂੰ।
ਕਿਉਂ ਨਹੀਂ? ਉਹ ਮੇਰੀ ਆਦਤ ਵਾ। ਮੈਂ ਦੱਸਾਂ ਕੀ ਆ, ਮੇਰੇ ਆ ਲੱਤ ਦੁਖਦੀ ਆ ਤੇ ਮੇਰੇ ਕੋਲ ਜ਼ਿਆਦਾ ਦੇਰ ਕੁਰਸੀ ਤੇ ਬੈਠਾ ਨਹੀਂ ਜਾਂਦਾ, ਮੈਂ ਤਾਂ ਕਰਕੇ ਬਹਿਨੀ ਆ ਵੀ ਏਦਾਂ ਪੈਰ ਭਰ।
ਆਹੋ, ਅਸੀਂ ਤੇ ਆਖੀਦਾ ਵੀ ਲਾਗੇ ਏਡਾ ਤਗੜਾ ਡਾਈਨਿੰਗ ਟੇਬਲ ਬਣਿਆ, ਉੱਤੇ ਬਹਿ ਕੇ ਰੋਟੀ ਪਾਣੀ ਖਾ ਲਿਆ ਕਰੋ, ਪਰ ਨਾ, ਆਂਟੀ ਸਾਡੀ ਨੇ ਜਾ ਕੇ ਸਿੱਧਾ ਪੌੜੀਆਂ ਦੇ ਵਿੱਚ ਡੇਰਾ ਲਾਉਣਾ ਹੁੰਦਾ। ਮੈਨੂੰ ਵੀ ਇੰਸਟਾਗ੍ਰਾਮ ਤੇ ਮੈਸੇਜ ਆਏ, ਕਮੈਂਟ ਵੀ ਆਏ, ਕਹਿੰਦੇ ਰਿਸਪੈਕਟ ਕਰਿਆ ਕਰੋ ਆਂਟੀ ਦੀ, ਆਂਟੀ ਤੁਹਾਡੇ ਨਾਲ ਕੰਮ ਕਰਾਉਂਦੇ, ਤੁਹਾਡਾ ਘਰ ਸਵਾਰਦੇ ਆ। ਤੇ ਮੈਂ ਹੀ ਰਿਸਪੈਕਟ ਤੇ ਅਸੀਂ ਪੂਰੀ ਕਰੀਦੀ ਆ, ਆਂਟੀ ਵਿਚਾਰੀ ਹੁਣ ਆਪ ਹੀ ਜਾ ਜਾ ਪੌੜੀਆਂ ਤੇ ਬਹਿੰਦੀ।
ਮੈਂ ਆਪਣੀ ਮਰਜ਼ੀ ਨਾਲ ਹੀ ਬਹਿਨੀ ਆ।
ਚਲੋ।
ਕਿਸੇ ਦੀ ਮਰਜ਼ੀ ਨਾਲ ਨਹੀਂ ਬਹਿੰਦੀ।
ਨਹੀਂ, ਹੁਣ ਅਸੀਂ ਕੁਰਸੀ ਤੇ ਬਹਾਲਣਾ ਤੁਹਾਨੂੰ ਪਹਿਲਾਂ।
ਮੈਂ ਬਹਿਨੀ ਹੁਣ ਕੁਰਸੀ ਤੇ ਆ।
ਚਲੋ ਪਹਿਲਾਂ ਕੁਰਸੀ ਤੇ ਬਹਿ ਕੇ ਸਾਡੇ ਕੰਮ ਕਾਫੀ ਖਲਾਰਾ ਜਿਹੜਾ ਨਾ ਕਾਫੀ ਦਿਨਾਂ ਦਾ ਹੀ ਪਿਆ ਤੇ ਕਾਫੀ ਸਾਰਾ ਹੀ ਪਿਆ, ਹਾਲੇ ਤੱਕ ਮੁੱਕਣ ਨਹੀਂ ਡਿਆ ਖਲਾਰਾ। ਅੰਦਰ ਦਾ ਕੰਮ ਵੀ ਕਾਫੀ ਹੱਦ ਤੱਕ ਹੋ ਗਿਆ ਵਾ। ਅੰਦਰ ਦਾ ਹਲੇ ਇੱਧਰਲੀ ਕੰਧ ਹੋਈ ਆ, ਇੱਧਰਲੀ ਹੋਈ ਆ, ਉੱਪਰ ਹੋਇਆ ਵਾ ਤੇ ਆਹ ਦੋ ਸਾਈਡਾਂ ਰਹਿੰਦੀਆਂ ਵਾ। ਤੇ ਉਹ ਵੀਰ ਨੇ ਬੈੱਡ ਬਣਾਤਾ ਵਾ ਤੇ ਤਾਂਹ ਨੂੰ ਖੜਾ ਕਰਤਾ ਵਾ, ਨਾਲ ਬਣਾਤੀ ਅਲਮਾਰੀ। ਆਪਣਾ ਭਾਜੀ, ਆਪਣਾ ਪਹਿਲਾਂ ਤੇ ਇੱਕ ਨਾਂ, ਨੰਬਰ ਸਾਰਾ ਕੁਝ ਮੈਂਸ਼ਨ ਕਰੋ, ਕਿੱਥੋਂ ਆਉਂਦੇ, ਕਿਉਂਕਿ ਮੈਨੂੰ ਕਮੈਂਟ ਆਇਆ ਹੈਗਾ ਕਿ ਭਾਜੀ ਤੁਸੀਂ ਮਿਸਤਰੀ ਲਾਇਆ ਜਿਹੜਾ ਕਿੱਥੋਂ ਦਾ ਵਾ?
ਪਿੰਡ ਆਪਣਾ ਬਲਸਰਾਂ।
ਬਲਸਰਾਂ, ਵਿਨੋਦ ਹੁਣਾਂ ਦੇ ਪਿੰਡ ਦੇ ਨਾਲ ਹੀ, ਗਾਜੀਵਾਲ ਸਾਹਿਬ ਦੇ ਨਾਲ ਹੀ।
ਹਾਂਜੀ, ਹਾਂਜੀ।
ਤੇ ਆਪਣਾ ਤੁਹਾਡਾ ਨਾਂ ਕੀ ਆ?
ਜਸਪਿੰਦਰ ਸਿੰਘ।
ਜਸਪਿੰਦਰ ਸਿੰਘ ਭਾਜੀ ਦਾ ਨਾਮ ਆ। ਤੇ ਇੰਸਟਾਗ੍ਰਾਮ ਪੇਜ ਹੈਗਾ ਨਾ ਤੁਹਾਡਾ? ਕੀ ਕੀ?
ਰਾਮਗੜ੍ਹੀਆ
ਰਾਮਗੜ੍ਹੀਆ ਇੰਟੀਰੀਅਰ। ਤੇ ਉੱਤੇ ਜਾ ਕੇ ਭਾਜੀ ਦਾ ਤੁਸੀਂ ਕੰਮ ਚੈੱਕ ਕਰ ਸਕਦੇ ਆ। ਬਾਕੀ ਅਸੀਂ ਆਹ ਅਲਮਾਰੀ ਬਣਾਈ ਆ ਤੇ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਆ ਆਪਾਂ ਜੋ ਵੀ ਬਣਾਉਣਾ ਹੋਵੇ ਤੁਸੀਂ। ਜਿੱਦਾਂ ਹੁਣ ਤੇ ਆਮ ਹੀ ਆ ਇਦਾਂ ਦੇ ਅਲਮਾਰੀਆਂ ਘਰਾਂ ਦੇ ਵਿੱਚ ਆਮ ਬਣਦੀਆਂ ਵਾ। ਕਲਰ ਅਸੀਂ ਸਿੰਪਲ ਜਿਹਾ ਚੂਜ਼ ਕੀਤਾ ਵਾ। ਆਹ ਉੱਥੇ ਹੁਣ ਸਾਡੇ ਇੱਕ ਲੱਗਣਾ ਵਾ ਸ਼ੀਸ਼ਾ ਤੇ ਇੱਧਰ ਟੀਵੀ ਦਾ ਹਲੇ ਕੰਮ ਹੋਣਾ ਵਾ। ਬੈੱਡ ਬਣ ਗਿਆ ਵਾ ਤੇ ਹਲੇ ਲੰਮੇ ਨਹੀਂ ਪਾਇਆ ਇਹਨੂੰ ਵਿਚਾਰੇ ਨੂੰ, ਤੇ ਖੜਾ ਹੀ ਕੀਤਾ ਵਾ। ਤੇ ਹਲੇ ਇੱਥੇ ਵੀ ਬਣੂਗਾ ਭਾਜੀ ਕੁਛ ਨਾ? ਪੱਖੇ ਦਾ ਡਿਜ਼ਾਈਨ ਬਣੂਗਾ, ਹਨਾ? ਤੇ ਵੇਹਨੇ ਆ ਹਲੇ ਲੱਗਣਗੇ, ਕਿੰਨੇ ਦਿਨ ਲਾ ਦੋਗੇ? 10 ਦਿਨ ਲੱਗ ਜਾਣਗੇ। ਹੋ ਜੂ ਡਨ ਨਾ 10 ਦਿਨਾਂ 'ਚ? 10 ਦਿਨਾਂ 'ਚ ਕਹਿੰਦੇ ਹੋ ਜਾਣਾ ਡਨ। ਬਾਕੀ ਬਾਥਰੂਮ ਦਾ ਬੂਹਾ ਵੀ ਪਟਾ ਤਾ ਦੋਹਰੇ ਆ, ਚੰਗਾਠ ਲਾਈ ਆ ਕਿ ਇਹਨੂੰ ਬਾਹਰ-ਬਾਹਰ ਕਰਕੇ ਲਾਉਣਾ। ਆਹ ਚੰਗਾਠ ਵੀ ਪੁੱਟਤੀ ਆ। ਤੇ ਇੱਧਰੋਂ ਹੁਣ ਸਾਡੀ ਲੌਬੀ ਆ, ਗੈਲਰੀ ਪੂਰੀ ਖਾਲੀ ਪਿੱਛੇ ਤੱਕ ਹੋ ਗਈ ਆ। ਤੇ ਇਹਦੇ 'ਚ ਸ਼ੀਸ਼ਾ ਲੱਗਣਾ ਵਾ ਇੱਕ, ਤੇ ਇੱਥੇ ਲੱਗਣੀ ਆ ਬਾਰੀ, ਤੇ ਉਹ ਉੱਥੇ ਲੱਗਣਾ ਏਸੀ, ਏਸੀ ਵੀ ਨੀਵਾਂ ਕਰਕੇ ਲਾਉਣਾ ਪੈਣਾ। ਬਾਕੀ ਇਹਦੇ 'ਚ ਲਾਈਟਿੰਗ ਲੂਈਟਿੰਗ ਪ੍ਰੋਪਰ ਤਰੀਕੇ ਨਾਲ ਕਰਾਂਗੇ ਤੇ ਫਾਈਨਲ ਲੁੱਕ ਕੀ ਆਉਂਦੀ ਉਹ 10 ਦਿਨਾਂ ਬਾਅਦ ਆਪਾਂ ਬਣਾਵਾਂਗੇ ਵੀਡੀਓ, ਕੀ ਕੰਮ ਉਹਦਾ। ਬਾਕੀ ਕੰਮ ਬੜੀ ਸਪੀਡ ਨਾਲ ਖਿੱਚਿਆ ਭਾਜੀ ਹੁਣਾਂ ਨੇ, ਹਫ਼ਤੇ ਤੋਂ, ਹਫ਼ਤਾ ਨਹੀਂ ਹੋਇਆ ਹੋਣਾ ਹਾਲੇ, ਹਫ਼ਤੇ ਕੁ ਦੇ ਵਿੱਚ ਇੰਨਾ ਸਾਰਾ ਕੰਮ ਤੇ ਕਰ ਦਿੱਤਾ ਵਾ। ਤੇ ਬਾਕੀ ਹੋਰ ਵੀ ਮੁੰਡੇ ਆਉਂਦੇ ਆ, ਪਰ ਅੱਜ ਭਾਜੀ ਹੋਣੀ ਦੋ ਜਣੇ ਵਿੱਚੋਂ 2 ਦਿਨ ਤੇ ਸਾਡੇ ਬੱਤੀ ਨੇ ਵੀ ਖਰਾਬ ਕੀਤੇ ਨਾ, 2 ਦਿਨ ਬੱਤੀ ਨੇ ਵੀ ਖਰਾਬ ਕੀਤੇ। ਆਂਟੀ, ਪਹਿਲਾਂ ਕੁਰਸੀ ਤੇ ਬਹੋ, ਬਹੋ ਤੇ ਬਹਿ ਕੇ ਵਿਖਾਓ ਕੁਰਸੀ ਤੇ। ਹਾਂ, ਚਲੋ ਮਾਈਕਾ ਸਿਲੈਕਟ ਕਰੋ ਇੱਥੇ, ਸਾਨੂੰ ਮਾਈਕਾ ਸਿਲੈਕਟ ਕਰਕੇ ਦਿਓ ਕਿਹੜਾ ਕਰਨਾ ਵਾ। ਕਿਹੜਾ ਕੀਤਾ ਵਾ?
ਘਰ ਵਾਸਤੇ।
ਨਹੀਂ, ਸਿਲੈਕਟ ਕਰ ਲਿਆ ਵਾ?
ਹਾਂ, ਕੀਤਾ ਵਾ।
ਕਿਹੜਾ ਕੀਤਾ ਵਾ?
ਬਰਾਊਨ ਕਲਰ ਦਾ।
ਬਰਾਊਨ ਕਲਰ ਦਾ? ਆਂਟੀ ਦਾ ਪਹਿਲੇ ਪੇਜ ਹੀ ਫੋਲੀ ਜਾਂਦੇ ਆ, ਤੁਸੀਂ ਕਰ ਲਿਆ ਸਿਲੈਕਟ। ਆਹ ਥੋੜੀ ਕੀਤਾ ਵਾ।
ਨਹੀਂ, ਇਹੋ ਹੀ ਜਾਪਦਾ ਕੀਤਾ ਵਾ। ਉਹਦੇ ਨਾਲ।
ਉਹਦੇ ਨਾਲ ਤੇ ਰਲਦਾ ਵਾ, ਪਰ ਮਾਈਕੇ ਤੇ ਹੋਰ ਵੀ ਬੜੇ ਸੋਹਣੇ ਸੋਹਣੇ ਆ। ਤੁਸੀਂ ਆਹ ਕੀਤਾ ਵਾ ਸਿਲੈਕਟ?
ਨਹੀਂ, ਦੀਦੀ ਨੇ ਕੀਤਾ ਵਾ ਇੱਥੇ ਕੋਈ, ਬੜਾ ਵਧੀਆ ਈ ਉਹ। ਦੀਦੀ ਡਈ ਕਰਨ।
ਆਵੇ ਇਦਾਂ ਦਾ ਬੈੱਡਰੂਮ ਬਣ ਜੇ ਨਾ।
ਹੈਂ?
ਆਵੇ ਆਹ ਬੈੱਡਰੂਮ ਕਿੱਡਾ ਸੋਹਣਾ ਲੱਗਣ ਡਿਆ, ਪੂਰਾ ਬਣਿਆ ਬਣਾਇਆ ਏ।
ਜਦ ਉੱਥੇ ਮੈਂ ਵਧੀਆ ਬਹਿ ਜਾਂਦੀ ਨਾ, ਤਾਂ ਕਰਕੇ ਮੈਂ
ਨਹੀਂ, ਇੱਥੇ ਲਤ ਉੱਚੀ ਨੀਵੀਂ ਆ।
ਨਹੀਂ, ਓਦਾਂ ਹੀ ਮੈਂ ਜ਼ਿਆਦਾ ਚਿਰ ਨਹੀਂ ਬੈਠਾ ਜਾਂਦਾ ਤੇ ਕੁਰਸੀਆਂ ਤੇ।
ਸੋਹਣੇ ਸੋਹਣੇ ਮਾਈਕੇ ਯਾਰ। ਭਾਜੀ, ਆਹ ਰੰਗ ਵੀ ਲਾਉਂਦੇ ਆ ਲੋਕ, ਆਹ ਨੀਲੇ ਨੂਲੇ ਜਿਹੇ। ਹੈਂ? ਆਹ ਮਾਈਕੇ ਵੀ ਲਾ ਦਿੰਦੇ ਲੋਕ, ਪਰ ਸੋਹਣੇ ਲਾਈਟ ਲਾਈਟ ਜਿਹੇ ਕਲਰ ਲੱਗਦੇ ਆ ਯਾਰ।
ਜੇ ਸਦਾ ਬਹਾਰ ਵੇਖਣੇ ਆ ਤਾਂ ਫਿਰ ਉਹ।
ਬਾਕੀ ਆਹ ਮਾਈਕਾ, ਆਹ ਕਲਰ ਉਹਦਾ ਸੋਹਣਾ ਵਾ, ਆਹ ਕਲਰ ਸੋਹਣਾ ਵਾ, ਇਦਾਂ ਇੱਥੇ ਲੱਗਦਾ ਏ, ਜਦੋਂ ਬਣ ਕੇ ਲੱਗੂਗਾ ਨਾ, ਵਧੀਆ ਲੱਗਣਾ। ਹਾਂ, ਪਰ ਇਹ ਹੋ ਜਾਂਦਾ ਨਾ, ਜਿਹੜਾ ਆਹ ਕਲਰ ਵਾ ਨਾ, ਜਿੱਦਾਂ ਹੁਣ ਆਹ ਕਲਰ ਵਾ, ਵੁਡਨ ਕਲਰ, ਆਹ ਕਲਰ, ਇਹ ਸਦਾ ਬਹਾਰ ਜਿਹੇ ਰਹਿੰਦੇ ਆ। ਇਹ ਹੁਣ ਬਣਾਉਣ ਤੇ ਭਾਵੇਂ ਓਨਾ ਜ਼ਿਆਦਾ ਚਮਕਦਾਰ ਨਾ ਬਣੇ, ਪਰ ਇਹ ਆ ਵੀ ਸਦਾ ਬਹਾਰ ਵਾਲਾ ਕੰਮ ਆ।
ਮਤਲਬ ਕਿ ਆਊਟ ਨਹੀਂ ਲੱਗੂਗਾ ਕੁਛ ਸਮਾਂ ਪਾ ਕੇ।
ਤੇ ਆਹ ਜ਼ਿਆਦਾ ਸੋਹਣਾ ਨਹੀਂ ਲੱਗਾ?
ਇਹ ਪਰ ਆਪਣੇ ਉਹਦੇ ਕਮਰੇ ਦੇ ਨਾਲ ਜਾਣਾ ਨਹੀਂ ਆਂਟੀ ਇਹ। ਉਹਦਾ ਰੰਗ ਆਪਣੇ ਦਾ ਵਾ ਲਾਲ ਲਾਲ ਜਿਹੀ ਭਾ ਮਾਰਦਾ ਵਾ ਥੋੜੀ ਜਿਹੀ। ਹਾਂ, ਉਹ ਰੈੱਡ ਰੈੱਡ ਜਿਹੀ ਭਾ ਮਾਰਦਾ ਆ ਵਾ, ਲੱਕੜ ਲੱਕੜ ਜਿਹੀ ਹੈਗੀ, ਤਾਂ ਕਰਕੇ ਆ। ਮੰਮੀ ਕਿੱਥੇ ਆ?
ਮੰਮੀ ਪਤਾ ਨਹੀਂ ਕਿੱਥੇ ਚਲ ਗਈ ਤੇਰੀ ਫੇਰ।
ਅੱਛਾ, ਗਾੜੀ ਦੂਜੀਆਂ ਸ਼ੀਟਾਂ ਵੀ। ਬਸ ਆਹ ਘੀਂਚੀ ਘੀਂਚੀ ਲੱਗੀ ਰਹਿੰਦੀ ਸਾਡੀ, ਤਾਂ ਨਹੀਂ ਵੀਡੀਓ ਬਣਦੀ। ਕਰੋ ਕਰੋ ਭਾਜੀ ਕੰਮ, ਇਹ ਵੀ ਜ਼ਰੂਰੀ ਆ। ਜਾਂ ਤੇ ਫਿਰ ਸਾਡਾ ਕੰਮ ਹੋਊ ਜਾਂ ਤੁਹਾਡਾ ਹੋਊਗਾ, ਹਨਾ?
ਆਵੇ ਦੋ ਦੋ ਪੇਚ ਕੱਢਣ ਡਿਆ ਵਾਂ।
ਨਹੀਂ, ਉਹ ਮੈਂ ਵੇਖੇ ਆ ਨਾ, ਇਹ ਪਹਿਲਾਂ ਵੇਖੇ।
ਜਾਪਦਾ। ਪਰ ਇਹਦੀ ਨਾ
ਨਹੀਂ, ਇਹ ਨਹੀਂ ਕੀਤਾ ਹੋਣਾ ਮੇਰੇ ਹਿਸਾਬ ਨਾਲ।
ਕੀਤਾ ਵਾ, ਵੇਖੀਂ।
ਨਹੀਂ ਆਂਟੀ, ਮੇਰੇ ਹਿਸਾਬ ਨਾਲ ਇਹ ਰਲਣਾ ਨਹੀਂ ਆ।
ਰਲਣਾ ਵਾ, ਵੇਖੀਂ, ਦੀਦੀ ਨੇ ਇਹੋ ਹੀ ਵੇਖੀਂ ਕਹਿਣਾ। ਦੀਦੀ ਨੇ ਇਹੋ ਹੀ ਕਹਿਣਾ ਵਾ।
ਦੀਦੀ ਹੈ ਕਿੱਥੇ ਆ?
ਦੀਦੀ ਇੱਥੇ ਹੀ ਆ।
ਮੋਟਾ ਮੋਟਾ ਹੀ ਕੱਢਣਾ ਬਾਹਲਾ।
ਮੈਂ ਤੁਹਾਨੂੰ ਅੰਦਰ ਲੱਭਣ ਡਿਆ ਤੇ ਇੱਧਰ ਗਲੀ ਨਵੀਂ ਦਾ ਚਾਅ ਹੀ ਬੜਾ ਵਾ।
ਨਹੀਂ, ਮੈਂ ਕਿਹਾ ਇਹ ਦੋ ਤਿੰਨ ਵਾਰ ਝਾੜੂ ਲਾਵਾਂਗੇ ਨਾ, ਫੇਰ ਸਫਾਈ ਹੋਣੀ।
ਪਰ ਮੰਮੀ, ਆਹ ਨਾ ਰੇਤ ਉੱਤੇ ਖਿਲਾਰੀ ਆ ਵੀ ਆਹ ਝੀਤਾਂ 'ਚ ਬਹਿ ਜੇ।
ਕਿ ਝਾੜੂ ਏਦਾਂ ਏਦਾਂ ਮਾਰੋ, ਜਿਹੜੀ ਇਹ ਰੇਤ ਵਾ ਵਿੱਚ ਚਲ ਜੇ ਝੀਤਾਂ ਦੇ।
ਅੱਛਾ, ਮਤਲਬ ਖਿਲਾਰ ਕੇ ਜੇ ਮਾਰੋ। ਗਲੀ ਵੀ ਸਾਡੀ ਬਣ ਗਈ ਆ, ਉਹ ਤੋਂ ਲੈ ਕੇ ਤੇ ਆਹ ਰਹਿ ਗਿਆ ਸੀ ਕੰਮ ਇਹਦਾ ਕਰਕੇ, ਉਹ ਪਰੇ ਅੱਗੇ ਜਾ ਕੇ ਰੈਂਪ ਬਣ ਗਿਆ ਵਾ ਤੇ ਸਾਈਡਾਂ ਤੇ ਸੀਮੈਂਟ ਬਣ ਗਿਆ ਤੇ ਡਿਜ਼ਾਈਨ ਬਹੁਤ ਸੋਹਣਾ ਵਾ। ਬਾਕੀ ਸਫਾਈ
ਮੈਂ ਰੋਜ਼ ਬੌਕਰ ਮਾਰਦੀ।
ਹਾਂ, ਇਹ ਹੀ ਉਹ ਕਿ ਬੂਟੇ ਬਾਟੇ ਜਿਹੇ ਉੱਗਣ ਵਾਲਾ ਕੰਮ ਨਿਕਲ ਗਿਆ ਹੁਣ। ਹੁਣ ਨਹੀਂ ਉੱਗਦਾ ਘਾਹ, ਨਾ ਬੂਟੇ ਉੱਗਦੇ, ਨਾ ਸਪਰੇਅ ਕਰਨ ਦੀ ਲੋੜ ਤੇ ਨਾ ਘਾਹ ਪੁੱਟਣ ਦੀ ਲੋੜ, ਨਾ ਸਫਾਈ ਕਰਨ ਦੀ ਲੋੜ ਇੱਥੇ ਬਾਹਲੀ।
ਨਹੀਂ, ਚੱਲ ਝਾੜੂ ਮਾਰਦੇ।
ਨਹੀਂ, ਚੱਲ ਝਾੜੂ ਤੇ
ਕੁੱਤੇ ਪੁੱਤੇ ਫਿਰਦੇ ਆ ਨਾ ਇਹਨਾਂ ਦੇ ਫਿਰ।
ਤਾਂ ਕਰਕੇ।
ਫੇਰ ਮਾਰ ਦਿਆ ਕਰਾਂਗੇ ਝਾੜੂ ਤੇ।
ਮੰਮੀ, ਜਿਹੜਾ ਕਮਰਾ ਬਣ ਡਿਆ ਉਹਦੀ ਬੜੀ ਕਨਫਿਊਜ਼ਨ ਆ, ਸਾਰੇ ਕਹੀ ਜਾਂਦੇ ਜੋਤੀ ਦਾ ਵਿਆਹ ਕਿ ਨਹੀਂ, ਤਾਂ ਕਰਕੇ ਕਮਰਾ ਬਣਾਉਣ ਡੇ।
ਵੀ ਘਰ 'ਚ ਕਮਰੇ ਨਹੀਂ ਬਣਾ ਸਕਦੇ ਜਦੋਂ ਵਿਆਹ ਨਾ ਹੋਵੇ।
ਏਦਾਂ ਕਮੈਂਟ ਕਰਕੇ ਨਾ ਤੁਸੀਂ ਨਾ ਦਿਲ ਹੀ ਖੁਸ਼ ਕਰ ਦਿੰਦੇ। ਵਿਆਹ ਵਾਲੀ ਗੱਲ ਕਰਕੇ ਨਾ ਦਿਲ ਹੀ ਖੁਸ਼ ਕਰ ਦਿੰਦੇ।
ਦੱਸ, ਤੂੰ ਐਂ ਕਰਨ ਡਿਆ ਜਿੱਦਾਂ ਘਰ ਦੇ ਵਿਆਹ ਨਹੀਂ ਕਰਨ ਡਏ ਹੁੰਦੇ ਤੇਰਾ।
ਨਹੀਂ ਕਰਨ ਡੇ ਕਿ ਕਦੋਂ ਕਰਨ ਡੇ? ਹੁਣ ਤੇ ਗੋਪੀ ਦਾ ਵੀ ਹੋ ਗਿਆ, ਗੋਪੀ ਸ਼ੋਕਰ ਦਾ ਵੀ। ਉਹਦਾ ਜਿਹੜਾ ਕੱਟੇ ਕੱਟੀਆਂ ਨਾਲ ਜੱਫੀਆਂ ਪਾਉਂਦਾ ਫਿਰਦਾ, ਉਹਦਾ ਵੀ ਹੋ ਗਿਆ ਹੁਣ ਤੇ।
ਤੇ ਤੂੰ ਹੀ ਪਾ, ਜੋਗੇ ਘਰ ਚਲ ਜਾ, ਜੋਗੇ ਘਰ ਚਲ ਜਾ, ਉਹਨਾਂ ਦੇ ਘਰ ਪਾ ਜੱਫੀਆਂ ਜਾ ਕੇ।
ਜੋਗੇ ਮਾਮੇ ਹੋਣੀ ਇੱਥੇ ਲਾਗੇ, ਭਾਵੇਂ ਸੁਣਨ ਡੇ ਹੋਣ।
ਜਾ ਕੇ, ਉਹ ਗਏ ਕੰਮ ਕਰਨ। ਉਹਨਾਂ ਜੋਗਾ ਕਹਿੰਦਾ ਉਹ ਵੀ ਪਾਣੀ ਪਾ ਦੋ ਸਾਰੇ ਉੱਤੇ।
ਕੋਈ ਨਹੀਂ।
ਪੈਪ ਫੜ ਤੇ ਪਾਣੀ।
ਬਾਕੀ ਜਿਹੜਾ ਰੂਮ ਬਣ ਡਿਆ ਉਹ ਮੇਰਾ ਨਹੀਂ ਬਣ ਡਿਆ, ਪਰ ਧੰਨਵਾਦ ਤੁਹਾਡਾ, ਤੁਸੀਂ ਮੇਰੇ ਬਾਰੇ ਸੋਚਿਆ। ਹਲੇ ਮੈਂ ਬਣਾਉਣਾ ਵਾ ਹਲੇ ਆਪਣਾ, ਹਲੇ ਪਹਿਲਾਂ ਉੱਤੇ ਬਣਾਵਾਂਗੇ ਪੂਰਾ ਕਮਰਾ ਤੇ ਫਿਰ ਉਹਦੇ ਵਿੱਚ ਤਿਆਰੀ ਤਿਊਰੀ ਚੰਗੀ ਤਰ੍ਹਾਂ ਕਰਾਂਗੇ। ਹਜੇ ਨਹੀਂ, ਹਜੇ ਉਦਾਂ ਬਣਾਉਣ ਡੇ ਆਂ ਅਸੀਂ ਘਰ ਦੇ ਵਿੱਚ ਰੂਮ, ਜਿੱਦਾਂ ਨਾ ਇੱਕ ਇੱਕ ਕਰਕੇ ਤਿਆਰ ਕਰਨ ਡੇ। ਇੱਕ ਪਹਿਲਾਂ ਬਣਿਆ ਸੀ, ਇੱਕ ਹੁਣ ਬਣਾਉਣ ਡੇ ਆ।
ਫੇਰ ਬਣਾਵਾਂਗੇ।
ਇੱਕ ਫੇਰ ਬਣਾਵਾਂਗੇ, ਇੱਕ ਰਹਿ ਜਾਣਾ, ਫਿਰ ਉਹ ਅਗਲੇ ਗਰਮੀਆਂ 'ਚ ਮੰਮੀ ਬਣਾ ਦਾਂਗੇ ਨਾ। ਮਤਲਬ ਆਹ ਅਗਲੇ ਸਾਲ ਦੇ ਵਿੱਚ ਵਿੱਚ ਉਹ ਵੀ ਬਣਾ ਦੇਣਾ ਵਾ, ਤੇ ਪੂਰੇ ਘਰ ਦਾ ਤਿਆਰੀ ਜਿਹੀ ਹੋ ਜੂਗੀ ਬਰਾਬਰ ਤਰੀਕੇ ਨਾਲ, ਫਿਰ ਇੱਕ ਡੀਸੈਂਟ ਜਿਹਾ ਲੱਗਣ ਡਿਆ ਪੈਂਦਾ ਵਧੀਆ।
ਮੈਨੂੰ ਕਮਰੇ ਦੀ ਖੁਸ਼ੀ ਨਹੀਂ ਹੈ ਜਿੰਨੀ ਮੈਨੂੰ ਗਲੀ ਦੀ ਖੁਸ਼ੀ ਆ।
ਗਲੀ ਦੀ ਖੁਸ਼ੀ ਜ਼ਿਆਦੀ ਆ।
ਮੇਰੇ ਭਰਾ ਨੇ ਵੱਟ ਕੱਢ ਤੇ ਗਲੀ ਦੇ। ਹੈਂ?
ਨਹੀਂ ਨਹੀਂ, ਵਧੀਆ ਲੱਗਣ ਡਿਆ ਪਈ ਹੁਣ ਗਲੀ, ਨਾਲੇ ਹੁਣ ਪਾਣੀ ਪੂਣੀ ਖਲੋਣ ਦਾ ਕੋਈ ਰੱਟਾ ਨਹੀਂ ਤੇ ਸਾਫ ਸੁਥਰੀ ਬਣ ਗਈ ਆ।
ਉੱਚੀ ਵੀ ਹੋ ਗਈ ਏ, ਨਹੀਂ ਤਾਂ ਨੀਵੀਂ ਬੜੀ ਸੀ ਗਲੀ, 1-1.5 ਫੁੱਟ ਨੀਵੀਂ ਸੀ ਇਹਦੇ ਤੋਂ। ਉਹ ਅੱਗੇ ਜਾ ਕੇ ਤੇ ਰੈਂਪ ਬਣ ਗਿਆ ਸੀ, ਸੜਕ ਨਾਲੋਂ ਉੱਚੀ ਹੋ ਗਈ ਗਲੀ। ਓਦਾਂ ਮੰਮੀ ਇੱਕ ਗੱਲ ਵੇਖੋ, ਸੜਕ ਨੀਵੀਂ, ਓਦਾਂ ਸੜਕ ਉੱਚੀ ਲੱਗਦੀ ਹੁੰਦੀ ਸੀ। ਸੜਕ ਨੀਵੀਂ, ਗਲੀ ਉੱਚੀ ਹੋ ਗਈ ਤੇ ਆਪਣਾ ਘਰ ਇਹਦੇ ਨਾਲੋਂ ਵੀ ਉੱਚਾ ਵਾ, ਹੈ ਨਾ?
ਹਾਂ, ਨਹੀਂ, ਐ ਮੈਨੂੰ ਲੱਗਦਾ ਹੁੰਦਾ ਸੀ ਵੀ ਇੱਧਰੋਂ ਨਾ ਨੀਵਾਂ ਹੋ ਜੇ, ਪਰ ਨਹੀਂ, ਐ ਬਰਾਬਰ ਆਇਆ।
ਤੇ ਬਾਕੀ ਹੁਣ ਅਸੀਂ ਚੱਲੇ ਆਂਗੇ ਸੌਦਾ ਲੈਣ। ਸੌਦਾ ਕਿਉਂ ਲਿਆਉਣਾ, ਉਹ ਵੀ ਤੁਹਾਨੂੰ ਦੱਸਦੇ ਆਂ, ਰਸਤੇ 'ਚ ਜਾਂਦਿਆਂ ਦੱਸਾਂਗੇ। ਵੀ ਅਸੀਂ ਘਰੇ ਲੱਗੇ ਆਂ ਕਰਨ ਛੋਟਾ ਜਿਹਾ ਪ੍ਰੋਗਰਾਮ ਤੇ ਉਹਦੇ ਵਾਸਤੇ ਅਸੀਂ ਸੌਦਾ ਪੱਤਾ ਲੈਣ ਚੱਲੇ ਆਂ ਹੁਣ।
ਤੇ ਗਲੀ ਵੀ ਮੈਂ ਤਾਂ ਹੀ
ਗਲੀ ਵੀ ਅਸੀਂ ਤਾਂ ਹੀ ਹੁੰਜਣ ਡਏ ਆਂ।
ਪ੍ਰੋਗਰਾਮ ਦੋ ਤਿੰਨ ਵਾਰ ਹੁੰਜੀ ਜਾਊਗੀ।
ਪ੍ਰੋਗਰਾਮ ਆ, ਇੱਕ ਮਿੰਨੀ ਜਿਹਾ ਪ੍ਰੋਗਰਾਮ ਆ ਇੱਕ ਦੋ ਦਿਨ ਤੱਕ, ਤੇ ਸਾਡੇ ਘਰ 'ਚ ਵਾਹਵਾ ਇਕੱਠ ਹੋ ਜਾਣਾ, 100-150 ਬੰਦੇ ਦਾ ਤੇ ਹੋ ਹੀ ਜਾਊਗਾ। ਸਾਰੇ ਭੈਣ ਭਰਾਵਾਂ ਨੇ ਲਾਗੇ ਬੰਨੇ ਆਉਣਾ ਵਾ ਤੇ ਵਲੌਗ ਬਣਾਵਾਂਗੇ ਇੱਕ ਵਧੀਆ ਜਿਹਾ, ਤੁਹਾਨੂੰ ਵਿਖਾਵਾਂਗੇ। ਸਾਰਿਆਂ ਨੇ ਆਉਣਾ ਵਾ।
ਸੰਦੀਪ ਦੀਦੀ ਨੇ ਵੀ ਆਉਣਾ।
ਸੰਦੀਪ ਦੀਦੀ ਹੋਣਾਂ ਨੇ ਵੀ ਆਉਣਾ ਵਾ, ਸਾਰਿਆਂ ਨੇ ਆਉਣਾ ਵਾ। ਤੇ ਆਹ ਇੱਟਾਂ ਚੁਕਾਵਾਂ ਮੈਂ?
ਆਹੋ, ਚੁੱਕ, ਚੁਕਾਵਾਂ ਆਂਦਾ ਇੱਟਾਂ।
ਕੋਈ ਥਾਂ ਰਹਿਣੀ ਨਹੀਂ ਚਾਹੀਦੀ, ਚੰਗੀ ਤਰ੍ਹਾਂ ਕਰਨੀ ਧਰ। ਐਨ।
ਆਹ ਬੰਨੇ ਪੈ ਗਿਆ।
ਰਹਿਣ ਦੇਣੀ ਨਹੀਂ ਆ। ਇੱਧਰ ਰੈਂਪ ਵਧੀਆ ਬਣ ਗਿਆ।
ਆਹ ਗਾੜੀ ਜੇ ਸੁੱਟੋ।
ਗਲੀ ਦਾ ਜ਼ਿਆਦਾ ਚਾਅ ਮੰਮੀ ਡੈਡੀ ਦੋਵਾਂ ਨੂੰ ਹੀ ਆ।
ਹੋਰ ਪਤਾ ਕਿੰਨਾ ਨਰਕ ਸੀਗਾ, ਗਲੀ ਦਾ ਚਾਅ ਤੇ ਹੋਣਾ ਹੀ।
ਆ ਲੈ, ਡੈਡੀ ਦੀ ਡਿਊਟੀ ਵੀ ਪੂਰੀ ਹੋ ਗਈ ਤੇ ਮੰਮੀ ਦੀ
1.5 ਲੱਖ ਰੁਪਈਆ ਮੇਰੇ ਭਰਾ ਨੇ ਲਾਤਾ ਤੇ ਗਲੀ ਦਾ ਚਾਅ ਤੇ।
ਉਹ ਚੰਗਾ ਭੈਣਾ, ਤੇਰੇ ਭਰਾ ਨੇ ਲਾਤਾ ਵਾ, ਸਾਨੂੰ ਪਤਾ ਵਾ। ਤੇਰੇ ਵੀਰ ਨੇ ਲਾਏ ਪੈਸੇ ਗਲੀ ਤੇ।
ਤੇ ਹੋਰ।
ਸਾਨੂੰ ਪਤਾ ਕੱਲ ਪਰਸੋਂ ਦੀ।
ਘਰੋਂ ਦਾ ਗੰਦ ਪਿਆ ਸੀ।
ਆਹੋ ਤੇ।
ਨਹੀਂ ਆ, ਓਦਾਂ ਤੇ ਗਲੀ ਐ ਉੱਚੀ ਤੇ ਵਧੀਆ ਹੋ ਗਈ ਆ।
ਹੈਂ? ਉਹ ਆਂਹਦੇ ਆ ਇੱਟੇ ਇਕੱਠੇ ਚੁੱਕਣੇ ਪਹਿਲਾਂ ਸਾਰੇ।
ਆ ਪਹਿਲਾਂ ਚੁੱਕਣੇ ਚੱਕਣੇ ਪੈਣੇ ਇੱਟਾਂ।
ਤਾਂ ਕਰਕੇ ਫਿਰ ਅੱਧੀ ਹੁੰਜ ਕੇ ਮੈਂ ਹਟ।
ਅੱਗੇ ਗੱਲ ਕਰਨ ਡਏ ਸੀ ਵੀ ਸੌਦਾ ਲੈਣ ਜਾਣਾ ਤੇ ਸੌਦਾ ਕਿਉਂ ਲਿਆਉਣਾ ਵਾ। ਸੌਦਾ ਅਸਲ ਦੇ ਵਿੱਚ ਸਾਡੇ ਘਰ ਨਾ ਇੱਕ ਪ੍ਰੋਗਰਾਮ ਆ ਨਿੱਕਾ ਜਿਹਾ, ਗੈਦਰਿੰਗ ਵਾ, ਕੋਈ 100-150 ਬੰਦੇ ਦੀ ਗੈਦਰਿੰਗ। ਆਪਣੇ ਭੈਣ ਭਰਾਵਾਂ ਨੇ ਆਉਣਾ ਲਾਗੋਂ ਬੰਨਿਓਂ, ਵਿਨੋਦ ਹੋਣਾਂ ਨੇ ਆਉਣਾ, ਸੰਦੀਪ ਦੀਦੀ ਹੋਣਾਂ ਨੇ ਆਉਣਾ ਤੇ ਅਸੀਂ ਆਪਣਾ ਲੰਗਰ ਹੀ ਲਾਉਣਾ ਵਾ ਘਰੇ, ਜਿੱਦਾਂ
ਸੰਤਾਂ, ਮਤਲਬ ਸੰਤ ਆਏ ਹਰਿਦੁਆਰੋਂ, ਅੱਗੇ ਵੀ ਆਉਂਦੇ ਆ, ਸਾਲ ਬਾਅਦ ਆਉਂਦੇ ਆ ਸੰਤ, ਜਿੱਦਾਂ ਨਵੰਬਰ ਚ ਆ ਜਾਂਦੇ ਆ ਤੇ ਦਸੰਬਰ ਦੇ ਲਾਸਟ ਤੇ ਜਾਂਦੇ ਆ।
ਤੇ ਜਿੱਦਾਂ ਆਉਂਦੇ ਆ ਫਿਰ ਜੋੜ ਮੇਲਾ ਲੱਗਦਾ ਨਾ ਮਗਰੋਂ ਐਂਡ ਤੇ।
ਹਾਂ, ਜੋੜ ਮੇਲਾ 3 ਤਰੀਕ ਨੂੰ ਆ।
ਤੇ ਉਸ ਤੋਂ ਪਹਿਲਾਂ ਜਿੱਦਾਂ ਸਾਰੇ ਲਾਗੇ ਲਾਗੇ ਲੋਕਲ ਜਿੰਨੇ ਵੀ ਘਰ ਵਾਗੇ ਲਾਗਲੇ ਪਿੰਡਾਂ ਦੇ, ਉਹ ਫਿਰ ਸੰਤਾਂ ਨੂੰ ਪ੍ਰਸ਼ਾਦਾ ਵਰਜਦੇ ਆ ਤੇ ਆਪਾਂ ਵੀ ਪ੍ਰਸ਼ਾਦਾ ਵਰਜਿਆ ਵਾ ਤੇ ਆਉਣਾ ਵਾ 28 ਤਰੀਕ ਨੂੰ ਹੈਗਾ ਵਾ ਸਾਰਾ, ਮਤਲਬ ਲੰਗਰ ਦਾ ਪ੍ਰੋਗਰਾਮ। ਤੇ ਨਾਲ ਪ੍ਰਾਹੁਣੇ ਵੀ ਆਉਣੇ ਆ, ਫਿਰ ਜਦੋਂ ਆਉਂਦੀ ਫਿਰ ਸੇਵਾ ਲਈ ਵੀ ਚਾਹੀਦੇ ਹੁੰਦੇ ਬੰਦੇ, ਫਿਰ ਸੇਵਾਦਾਰ ਵੀ ਆਉਣੇ ਇਕੱਠੇ ਹੋ ਕੇ।
ਹਾਂ।
ਉਹਦੇ ਵਾਸਤੇ ਹੁਣ ਚੱਲੇ ਆ, ਲੰਗਰ ਵਾਸਤੇ ਜੋ ਵੀ ਸਮਾਨ ਚਾਹੀਦਾ ਉਹ ਲੈਣ ਚੱਲੇ ਆ। ਤੇ
ਓਦਾਂ ਤੇ ਵੈਸੇ ਕਈ ਭੈਣ ਭਰਾਵਾਂ ਨੂੰ ਤੇ ਪਤਾ ਵੀ ਹੋਣਾ ਵਾ ਸੰਤਾਂ ਦਾ, ਨਿਰਮਲੇ ਸੰਤ ਜਿਹੜੇ ਆਪਣੇ ਬਾਬੇ।
ਪਹਿਲਾਂ ਵੀ ਸੋਨੂ ਦੇ ਚੈਨਲ ਤੇ ਵਲੌਗ ਹੈਗਾ ਸ਼ਾਇਦ।
ਦੋ ਵਾਰ ਕੀਤੀ ਸੀ, ਅੱਗੇ ਵੀ ਦੋ ਵਾਰ ਆਏ ਆਪਣੇ ਘਰ।
ਪਹਿਲਾਂ ਵੀ ਕਰੀ।
ਤੀਜੀ ਵਾਰ ਆਉਣਾ ਹੁਣ।
ਹਾਂਜੀ।
ਤੇ ਆਪਣਾ ਕੀ ਨਾਂ ਲਈਦਾ। ਬਟਾਲੇ ਵਾਲੇ ਜਿਹੜੇ ਸੰਤ ਵਾਗੇ, ਬਾਬਾ ਸੁਰਜਣ ਸਿੰਘ ਜੀ, ਬਾਬੇ ਨੱਥਾ ਸਿੰਘ ਦਾ ਡੇਰਾ ਵਾ ਜਿਹੜਾ, ਉੱਥੇ ਸੰਤ ਆਉਂਦੇ ਆ, ਉਹ ਬਾਬੇ ਬੁਲਾਉਂਦੇ ਆ ਸੰਤਾਂ ਨੂੰ।
ਇਹਨਾਂ ਦਿਨਾਂ 'ਚ ਹਰਿਦੁਆਰ ਤੋਂ ਆ ਜਾਂਦੇ ਆ ਸੰਤ ਸਾਰੇ, ਤੇ ਫਿਰ ਜਿੱਦਾਂ ਪ੍ਰਸ਼ਾਦਾ ਲਾਗਲੇ ਲਾਗਲੇ ਪਿੰਡਾਂ 'ਚੋਂ ਪ੍ਰਸ਼ਾਦਾ ਹੁੰਦਾ ਵਾ, ਸਾਰੇ ਘਰਾਂ 'ਚ ਲੋਕੀ ਬੁਲਾਉਂਦੇ ਆ।
ਮਤਲਬ ਸੇਵਾ ਕਰਦੇ ਲੋਕ ਬਹੁਤ।
ਕੋਈ ਸਵੇਰ ਦਾ ਹੁੰਦਾ ਕਿਸੇ ਦਾ, ਕਿਸੇ ਦੇ ਸ਼ਾਮਾਂ ਦਾ। ਆਪਣੇ ਸ਼ਾਮਾਂ ਦਾ ਵਾ?
ਆਪਣੇ ਸ਼ਾਮਾਂ ਦਾ ਵਾ। ਲੋਕਾਂ ਦੀ ਵਾਰੀ ਵੀ ਨਹੀਂ ਆਉਂਦੀ, ਕਈ ਭੈਣ ਭਰਾ ਰਹਿ ਜਾਂਦੇ ਵਿਚਾਰੇ, ਕਈਆਂ ਦੀ ਵਾਰੀ ਨਹੀਂ ਆਉਂਦੀ। ਮਤਲਬ ਇੰਨਾ ਲੋਕੀ ਸਤਿਕਾਰ ਕਰਦੇ, ਬਹੁਤ ਸੇਵਾ ਕਰਦੇ ਆ ਲੋਕ।
ਤੇ ਆਪਾਂ ਹੁਣ ਉਹਨਾਂ ਲਈ ਲੈਣ ਚੱਲੇ ਆਂ ਸੌਦਾ ਤੇ ਵੇਹਨੇ ਆਂ ਫਿਰ ਹੁਣ ਕੀ ਕੀ ਸਮਾਨ ਲੈਣਾ, ਕਿੱਦਾਂ ਕਿੱਦਾਂ ਵਾ।
ਉਹ ਲਿਖ ਕੇ ਦਿੱਤਾ ਵਾ ਹਲਵਾਈ ਨੇ।
ਅੱਛਾ, ਲਿਖ ਕੇ, ਹਲਵਾਈ ਲੱਗਣਾ ਸੱਚ।
ਹਾਂ, ਹਲਵਾਈ ਨੇ ਬਣਾਉਣੀ ਰੋਟੀ ਸਾਰੀ, ਹਲਵਾਈ ਉਹਨਾਂ ਦਾ ਹੀ ਆ, ਬਾਬਾ ਜੀ ਦਾ ਹੀ ਆ ਹਲਵਾਈ, ਬਾਬੇ ਸੰਤਾਂ ਵਾਲਿਆਂ ਦਾ। ਉਹ ਹਲਵਾਈ ਆਉਂਦਾ ਵਾ ਘਰ ਵੀ, ਉਹਨੇ ਪ੍ਰਸ਼ਾਦਾ ਤਿਆਰ ਕਰਨਾ ਵਾ। ਸਿਰਫ ਆਪਾਂ ਫੁਲਕੇ ਹੀ ਪਕਾਉਣੇ ਹੁੰਦੇ ਆ, ਬਾਕੀ ਸਾਰਾ ਪ੍ਰਸ਼ਾਦਾ ਉਹਨੇ ਹੀ ਤਿਆਰ ਕਰਨਾ ਹੁੰਦਾ। ਘੁੱਗੀ ਹਲਵਾਈ ਆ।
ਕਿਹੜਾ ਹਲਵਾਈ? ਕਿਹੜਾ ਹਲਵਾਈ?
ਬਟਾਲੇ ਦਾ ਹਲਵਾਈ ਆ।
ਕੀ ਨਾਂ?
ਘੁੱਗੀ ਹਲਵਾਈ ਆ।
ਘੁੱਗੀ ਹਲਵਾਈ ਆ।
ਕਈ ਲੋਕ, ਮਤਲਬ ਕਈ ਭੈਣ ਭਰਾ ਤੇ ਜਾਣਦੇ ਵੀ ਹੋਣੇ ਆ ਉਹਨੂੰ।
ਠੀਕ ਆ, ਠੀਕ ਆ, ਚਲੋ। ਮੰਮੀ, ਤੁਸੀਂ ਸਾਰਾ ਸਮਾਨ ਲਿਖ ਕੇ ਲਿਆਏ, ਫੇਰ ਵੀ ਮੈਨੂੰ ਪੁੱਛੀ ਜਾਂਦੇ, ਆਹ ਲੈ ਲਈਏ, ਆਹ ਲੈ ਲਈਏ।
ਨਾ, ਕਈ ਨਹੀਂ ਲਿਖਿਆ, ਕਈ ਲਿਖੇ ਨਹੀਂ ਆ।
ਹਾਂ।
ਨਹੀਂ, ਕਈ ਨਹੀਂ ਨਾ ਲਿਖੇ।
ਨਹੀਂ, ਪਰ ਜਿਹੜਾ ਲਿਖਿਆ ਉਹੀ ਲੈ ਕੇ ਜਾਵਾਂਗੇ ਹਲਵਾਈ ਲਈ ਤੇ।
ਹਲਵਾਈ ਦਾ ਤੇ ਉਹ ਆ ਤੇ ਘਰ ਦਾ ਥੋੜ੍ਹੀ ਲਿਖਿਆ ਵਾ।
ਹਾਂ।
ਹਾਂ, ਘਰ ਦਾ ਥੋੜ੍ਹੀ ਲਿਖਿਆ।
ਮੈਨੂੰ ਚੀਜ਼ੀ ਲੈਣੀ ਆ।
ਚੀਜ਼ੀ ਲੈ ਲਾ, ਜਿਹੜੀ ਮਰਜ਼ੀ ਲੈ ਲਾ।
ਚੀਜ਼ੀ ਕੀ ਖਾਣਾ ਆ? ਚੀਜ਼ੀ ਲੈਣੀ ਆ। ਆਹ ਵਾਲਾ ਲੈਣਾ ਮੇਰਾ। ਨਹੀਂ, ਨਹੀਂ ਆ, ਆਹ
ਕਿੰਨਾ ਬੇਟਾ?
ਕਨੀ ਆ। ਅਮਨ ਭਾਬੀ, ਹਾਂ, ਚਾਂਦ ਸਿਤਾਰੇ ਨਹੀਂ ਮੰਗਦੀ ਉਹ।
ਇਹੋ ਹੀ ਮੰਗਦੀ ਆ।
ਆਹ ਨਹੀਂ ਆ ਉਹ।
ਹਾਂ।
ਚਾਂਦ ਸਿਤਾਰੇ ਤੁਹਾਨੂੰ ਪਤਾ ਨਹੀਂ ਆ ਕਿੰਨੇ ਉਹ ਪੈਕਟ ਚ ਆਉਂਦੇ ਹੁੰਦੇ ਆ ਉਹ।
ਇਹੋ ਹੀ ਭਰਾਵਾ, ਏਦਾਂ
ਲੈਣੇ ਤੁਸੀਂ ਲੈ ਲਓ, ਪਰ ਏਦਾਂ ਦੇ ਨਹੀਂ ਆ।
ਨਹੀਂ, ਏਦਾਂ ਦੀਆਂ ਡੱਬੀਆਂ ਚ ਹੁੰਦੇ ਆ।
ਅਮਨ ਭਾਬੀ ਨੇ ਚਾਂਦ ਸਿਤਾਰਿਆਂ ਦੀ ਡਿਮਾਂਡ ਕੀਤੀ ਆ ਤੇ ਸਾਨੂੰ ਨਹੀਂ ਉਹ ਲੱਭਣ ਡੇ ਭਾਬੀ। ਚਾਂਦ ਸਿਤਾਰੇ ਮੰਮੀ ਉਹ ਨਹੀਂ, ਉਹ ਖੱਟੀਆਂ ਮਿੱਠੀਆਂ ਗੋਲੀਆਂ ਹੁੰਦੀਆਂ ਵਾ, ਮੰਨੋ ਮੇਰੀ ਗੱਲ। ਓਦਾਂ ਤੇ ਆਵੇ ਪਏ ਆ ਤੇ ਮੈਨੂੰ ਦਿਖ ਗਏ ਸੀ। ਆਵੇ, ਆਵੇ ਕੈਂਡੀਆਂ ਪਈਆਂ, ਆਵੇ ਕੈਂਡੀਆਂ ਪਈਆਂ।
ਉਹਨੂੰ ਫੋਨ ਕਰ ਤੇ ਭਾਬੀ, ਆਹ ਹੁੰਦੇ ਚਾਂਦ ਸਿਤਾਰੇ ਭਲਾ?
ਉਹ ਨਹੀਂ, ਇਹ ਵਾਲੇ ਮੰਮੀ ਮੰਨ ਲਓ, ਲੈ ਲਓ ਇੱਕ ਡੱਬੀ, ਨਾ ਹੋਊ ਤੇ ਫਿਰ ਪਈ ਰਹੂਗੀ ਆਪੇ, ਹੋਰ ਕੀ।
ਨਹੀਂ, ਪਰ ਜੇ ਫਿਰ ਬੇਕਾਰ ਜਿਹੀ ਜਾਊਗੀ।
ਆ ਫਿਰ ਇਹੋ ਹੀ ਆ, ਆਹ ਕੀ ਆ? Protein bar, choco almond.
ਹਾਂ, ਆਹ ਵੇਖ ਲੈ ਨਾ।
ਪ੍ਰੋਟੀਨ ਬਾਰ ਲੈਣੀ ਮੈਂ ਇੱਕ। ਆਹ ਉਧਰ ਰੱਖ ਦੋ, ਆਹ ਵਾਲੀ ਨਹੀਂ ਲੈਣੀ, ਉਹ ਚਾਕਲੇਟ ਵਾਲੀ ਲੈ ਲੈਨੇ ਆਹ ਵਾਲੀ। ਮੰਮੀ ਨਹੀਂ ਆ ਉਹ ਚਾਂਦ ਸਿਤਾਰੇ, ਆਹ ਵਾਲੇ ਨਹੀਂ ਆ। ਆਹ ਵੇ ਪੋਲੋ ਵਾਲੀਆਂ ਗੋਲੀਆਂ ਵੀ ਹੈਗੀਆਂ ਈ। ਆ ਤੁਹਾਡੀ ਭਲੀ ਹੋ ਜਾਏ, ਖਿੱਲਰ ਗਏ ਚਾਂਦ ਸਿਤਾਰੇ। ਮੰਮੀ, ਆਹ ਰਜਾਈ ਮੇਰੀ ਆ।
ਤੇਰੀ ਆ?
ਮੇਰੀ ਕਹਿ ਕੇ ਲਿਆਂਦੀ ਤੇ ਹੁਣ ਮੰਮੀ ਸਾਡੀ ਕਰੀ ਜਾਂਦੀ ਆ ਵੀ ਇਹ ਜਵਾਈ ਭਾਈ ਨੇ ਆਉਣਾ ਤੇ ਉਹਨੂੰ ਦੇਣੀ, ਮਤਲਬ ਕੰਵਲ ਭਾਜੀ ਨੂੰ ਦੇਣੀ ਆ। ਹਾਂ। ਤੇ ਮੈਨੂੰ ਨਹੀਂ, ਉਦਣ ਜਿੱਦਣ ਖਰੀਦ ਕੇ ਲਿਆਂਦੀ, ਉਦਣ ਤੇ ਮੇਰੀ ਕਹਿ ਕੇ ਖਰੀਦੀ ਸੀ।
ਤੇਰੀ ਅੱਗੇ ਰਜਾਈ ਨਹੀਂ?
ਮੈਨੂੰ ਮੰਮੀ ਕਹੀ ਜਾਂਦੀ, ਦੋ ਕੰਬਲ ਜੋੜ ਕੇ ਲੈ ਲਈਂ।
ਨਹੀਂ ਤੇ ਤੂੰ ਇਹਨਾਂ ਚ ਰਜਾਈ ਲੈ ਲਾ, ਆਵੇ ਰਜਾਈ।
ਆ ਮੇਰੇ ਸਿਰ ਤੇ ਰਜਾਈ ਰੱਖੀ ਜਾਂਦੇ, ਦੋ ਕੰਬਲ ਜੋੜ ਕੇ ਲੈ ਲਈਂ ਇਹ।
ਤੇ ਆਹ ਰਜਾਈ ਪਾਪੇ ਦੀ ਆ, ਆ ਲੈ ਜਾ ਤੂੰ।
ਐਵੇਂ ਲੈ ਲਾ, ਹੁਣ ਕੈਮਰਾ ਔਨ ਕੀਤਾ ਤੇ ਹੁਣ ਆਹ ਲੈ ਲਾ।
ਕੈਮਰੇ ਦੀ ਨਹੀਂ ਗੱਲ, ਹੋਰ ਰਜਾਈਆਂ ਥੋੜੀਆਂ ਵੀ ਤੂੰ ਨਵੀਂ ਲੈਣੀ ਆ। ਆਹ ਕੰਬਲ ਲੈ ਲਾ ਵੱਡਾ, ਲੈ ਹਟ।
ਨਹੀਂ, ਉਹ ਹੈਗਾ ਕੋਈ ਨਹੀਂ, ਹਲੇ ਨਹੀਂ ਲੋੜ।
ਫੇਰ ਨਹੀਂ ਹੋ ਗਿਆ ਕੰਮ ਜੋਤੀ।
ਮੌਸਮ ਠੀਕ ਵਾ ਅੱਜ।
ਤੁਸੀਂ ਆਪ ਖਲਾਰਾ ਪਾਇਆ ਤੁਸੀਂ।
ਉਹ ਜਗ੍ਹਾ ਤੇ ਬਥੇਰੀ ਆ ਤੇ ਪਰ ਹੁਣ ਰੱਖਿਆ ਨਹੀਂ ਜਾਣ ਡਿਆ ਮੇਰੇ ਕੋਲ। ਇੱਕ ਮੈਨੂੰ ਡਰ ਲੱਗਣ ਡਿਆ, ਮੈਨੂੰ ਛਿੱਕਾਂ ਨਾ ਆਉਣ ਡੈ ਪੈਣ।
ਆਹ ਫੜੋ ਤੁਸੀਂ ਇੱਕ ਮਿੰਟ, ਆਹ ਮੇਰੇ ਸਿਰ ਵਾਲੀ ਰਜਾਈ ਫੜੋ, ਮੈਂ ਰੱਖ ਕੇ ਦਿੰਦਾ ਤੁਹਾਨੂੰ।
ਖਲੋ ਜਾ ਹੁਣ।
ਆਹ ਬਸ ਆਹ ਰਜਾਈ ਸਿੱਧੀ ਕਰ ਦੋ, ਜਵਾਈ ਭਾਈ ਵਾਲੀ। ਆਹ ਕਵਲ ਭਾਈ ਦੀ ਰਜਾਈ ਤੇ ਫਿਰ ਵਿੱਕੀ ਭਾਜੀ ਲਈ।
ਉਹਨੂੰ ਵੀ ਨਵੀਂ ਦੇਵਾਂਗੇ।
ਐਵੇਂ ਨਾ, ਆਹ ਤੇ ਗਲਤ। ਉਹ ਫਿਰ ਜਿਹੜੀ ਦੂਜੀ ਲਿਆਂਦੀ ਉਹ ਉਹਨੂੰ ਦੇ ਦੇਣੀ ਆ। ਦੋ ਲਿਆਂਦੀਆਂ ਇਹਨਾਂ ਉਦਣ।
ਉਹਨਾਂ ਵਿਚਾਰਿਆਂ ਕਿਹੜੀਆਂ ਨਾਲ ਲੈ ਜਾਣੀਆਂ, ਇੱਥੇ ਹੀ ਛੱਡ ਜਾਣੀਆਂ ਵਾ। ਸੋਹਣਾ ਹੀ ਆ।
ਪਰ ਗੱਲ ਤੇ ਗਲਤ ਵਾ ਨਾ, ਮਤਲਬ ਉਦਣ ਤੇ ਮੇਰੀ ਕਹਿ ਕੇ ਲਿਆਂਦੀ ਸੀ।
ਭਰਾਵਾ, ਤੂੰ ਉਹ ਲੱਲੀ। ਚੱਲ ਬੰਦ ਕਰ।
ਇੱਕ ਮਿੰਟ, ਆ ਲੈ ਡਿੱਗ ਪਈ।
ਛੱਡ ਦੇ, ਛੱਡ ਦੇ, ਛੱਡ ਦੇ।